ਜਮਾਨ ਸਾਹਿਬ ਕਿਹੜੀ ਗਿੜੀ ਮਤਲਬ ਬੁੜੀ ਨਿੰਦ ਸੁੱਤੇ ਤੁਸੀਂ ਇੱਕ ਬੰਨੇ ਤੁਸੀਂ 350 ਸਾਲਾ ਮਨਾ ਕੇ ਗੁਰੂ ਦੇ ਪਵਡਿਆਂ ਤੇ ਪਾਤਰ ਬਣਦੇ ਹੋ ਤੇ ਇੱਧਰ ਇਹ ਵੀ ਤੁਸੀਂ ਗੁਰੂ ਦੇ ਬਣਾਉਣਾ ਇੱਕ ਛੀਤੀ ਦਿਨ ਚੱਲਦੇ ਪਏ ਆ ਤੇ ਇੱਕ ਧੀ ਦਾ ਰੇਪ ਕਰਕੇ ਉਹਨੂੰ ਮੌਦੀ ਬਲੀ ਚੜ ਦਿੱਤਾ ਗਿਆ ਇੱਕ ਹਵਾਨੀਅਤ ਵੱਲੋਂ ਇੱਧਰ ਧਿਆਨ ਤੇ ਤੁਹਾਡਾ ਪ੍ਰਸ਼ਾਸਨ ਉਹਨੂੰ ਬਚਾਉਣ ਦੇ ਵਿੱਚ ਲੱਗਾ ਹੋਇਆ ਭਾਜੀ ਇਹ ਪਰਿਵਾਰ ਵਾਲੇ ਦੱਸ ਰਹੇ ਆ ਕਿ ਕਿਵੇਂ ਕਿੰਨੀ ਲੇਟ ਪੁਲਿਸ ਆਈ ਆ 4 ਮਰਲੇ ਦਾ ਪਲਾਟ ਆ ਬਾਥਰੂਮ ਦੇ ਅੰਦਰ ਡੈੱਡ ਬੋਡੀ ਪਈ ਆ ਕਿਵੇਂ ਤਾਰ ਨਾਲ ਗਲ ਕੁੱਟ ਕੇ ਬੱਚੀ ਨੂੰ ਮਾਰਿਆ ਗਿਆ ਉਹ ਮੇਰਾ ਭਰਾ ਰੋ ਰਿਹਾ ਸੀ ਕਿਦਾਂ ਉਹਦੇ ਗੁੱਟ ਮਰੋੜੇ ਗਏ ਰੱਬ ਦਾ ਵਾਸਤਾ ਹੈ ਮਾਨ ਸਾਹਿਬ ਤੁਹਾਡੀ ਵੀ ਧੀ ਹੈ ਤੁਹਾਡੇ ਘਰ ਵੀ ਧੀ ਨੇ ਜਨਮ ਲਿਆ ਉਹ ਤੁਹਾਡੇ ਕੋਲ ਤਾਂ ਸਿਕਿਉਰਟੀਆਂ ਨੇ ਪਾਈ ਸਾਡੇ ਗਰੀਬਾਂ ਕੋਲ ਤਾਂ ਕੁਝ ਨਹੀਂ ਰੱਬ ਦਾ ਵਾਸਤਾ ਜੇ ਰੱਬ ਦਾ ਵਾਸਤਾ ਜੇ ਗੁਰੂ ਦੀਆਂ ਖੁਸ਼ੀਆਂ ਗੁਰਪੁਰਬ ਮਨਾਉਣ ਨਾ ਨਹੀਂ ਆਉਣੀਆਂ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਤੇ ਇਨ੍ਹਾਂ ਭੈਣ ਭਰਾਵਾਂ ਦੇ ਅਥਰੂ ਪੁੰਝੋ